ਬਣਾ ਦੇ। ਅੱਗੇ ਪੁਲਿਸ ਖੜੀ ਆ, ਮੈਂ ਨੀਵਾਂ ਕਰ ਲਿਆ ਫੋਨ। ਇਹ ਕਿਆ ਬਾਤ ਆ ਜੱਟਾ, ਫੋਟੋਆਂ ਖਿਚਾਉਂਦਾ ਬਾਈ। ਚਾਹ ਪੀਣੀ ਆ, ਮੁੰਡੇ ਕਹਿੰਦੇ ਚਾਹ ਪੀਣੀ ਆ, ਚਾਹ ਧਰ ਲਈ ਆ। ਗਏ ਆ ਜਿਹੜਾ rishikesh ਹੇਮਕੁੰਟ ਸਾਹਿਬ ਵਾਲਾ ਗੁਰਦੁਆਰਾ। ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ, ਜਾਣੀ ਕਿ ਸਾਹਿਬ ਸੰਧੂ ਵੱਲੋਂ, ਤੇ ਸਾਰਿਆਂ ਦਾ ਸਵਾਗਤ ਆ ਜੀ ਤੁਹਾਡਾ ਮੇਰੇ YouTube page ਜ਼ਰੀਆ ਡ੍ਰੀਮ ਦੇ ਉੱਤੇ। ਤੇ ਅੱਜ ਅਸੀਂ ਚੱਲੇ ਆ ਤਿੰਨੇ ਜਾਣੇ ਹੇਮਕੁੰਟ ਸਾਹਿਬ ਨੂੰ ਤੇ ਬਠਿੰਡੇ ਤੋਂ ਨਿਕਲ ਗਏ ਆ। ਟਾਈਮ ਥੋੜਾ ਰਾਤ ਦਾ ਲੇਟ ਹੀ ਹੋ ਗਿਆ ਤੇ ਸ਼ਾਇਦ ਆਪਾਂ ਪ੍ਰਵੇਸ਼ਰ ਦਵਾਰ ਹੋ ਗਈ ਅੱਜ, ਤੇ ਸਵੇਰ ਟਾਈਮ ਨਾਲ ਨਿਕਲਾਂਗੇ ਤੇ ਤੁਹਾਨੂੰ ਦਿਖਾਵਾਂਗੇ ਮਾਹੌਲ ਕਿ ਕਿੰਨੀ ਕੁ ਬਰਫ਼ ਆ, ਕੀ ਸਿਸਟਮ ਆ, ਕਿੰਨਾ ਕੁ ਰਸ਼ ਆ, ਟ੍ਰੈਫਿਕ ਹੈ ਕਿ ਨਹੀਂ ਹੈ। ਰਾਤ ਦੇ ਵੱਜ ਚੱਲੇ ਆ 11 ਤੇ ਅਸੀਂ ਪੌਂਟਾ ਸਾਹਿਬ ਤੋਂ 20 ਕਿਲੋਮੀਟਰ ਪਿੱਛੇ ਰਹਿ ਗਏ ਆ। ਤੇ ਰੋਡ ਵੇਖੋ ਕਿੰਨਾ ਸ਼ਾਨਦਾਰ ਆ। ਇਹ ਪਹਾੜੀ ਏਰੀਏ ਦਾ ਰੋਡ ਆ। ਹੁਣ ਥੋੜਾ ਪੱਧਰ ਆ ਗਿਆ, ਤਾਂ ਕਰਕੇ ਮੈਂ ਵੀਡੀਓ ਬਣਾ ਰਿਹਾ। ਕੱਲ ਨੂੰ ਹਾਂ ਪਹਾੜ। ਲਓ ਜੀ, ਟਾਈਮ 12 ਦਾ ਤੇ ਲੰਗਰ ਹਾਲ ਪਹੁੰਚ ਗਏ ਆ ਪੌਂਟਾ ਸਾਹਿਬ। ਲਓ ਜੀ, ਤੇ ਅੱਜ ਲਓ ਜੀ, ਅੱਜ ਦੀ ਸਵੇਰ ਹੋਈ ਆਪਣੀ ਪੌਂਟਾ ਸਾਹਿਬ ਤੇ ਇਸ਼ਨਾਨ ਪਾਣੀ ਕਰਕੇ ਤੇ ਪ੍ਰਸ਼ਾਦਾ ਛਕ ਕੇ ਤੇ ਯਾਤਰਾ ਆਪਾਂ ਅੱਗੇ ਨੂੰ ਚੱਲਾਂਗੇ। ਤੇ ਅੱਜ ਦੂਜਾ ਪੜਾਅ ਆਪਣਾ ਹੋ ਸਕਦਾ ਆਪਣਾ ਹੋਵੇ ਜੀ ਹਰਿਦੁਆਰ। ਚਲੋ ਚੱਲਦੇ ਆਂ। ਇਹ ਗੁਰਦੁਆਰਾ ਸਾਹਿਬ ਆ ਜੀ ਪਟਨਾ ਸਾਹਿਬ ਦਾ, ਸੌਰੀ, ਪਟਨਾ, ਪੌਂਟਾ ਸਾਹਿਬ, ਪੌਂਟਾ ਸਾਹਿਬ, ਗਲਤੀ ਹੋ ਗਈ। ਤੇ ਨਹਾ ਧੋ ਕੇ ਆਹ ਚੀਜ਼ਾਂ ਬੈਨ ਆ ਜੀ, ਐਵੇਂ ਨਾ ਪਾ ਕੇ ਆਇਆ ਜੇ। ਵਾਹਿਗੁਰੂ ਵਾਹਿਗੁਰੂ, ਸੱਚਾ ਪਾਤਸ਼ਾਹ ਭਲਾ ਕਰੀਂ ਸਭ ਦਾ, ਜਿਉਂਦੇ ਵਸਦੇ ਰਹਿਣ। ਕਿੱਡਾ ਸੋਹਣਾ ਗੁਰਦੁਆਰਾ।
ਗਗਨ ਕਹਿੰਦੇ ਨੇ ਧਰਤੀ, ਗਗਨ ਕਹਿੰਦੇ ਨੇ ਆਕਾਸ਼। ਉਹ ਇੱਥੇ
ਖੁੱਲ ਕਿੱਥੇ ਗਿਆ? ਹਲ ਸਾਰਾ ਹੀ ਕਰਤਾ ਕੰਮ।
ਇੱਥੇ ਰੱਖਦਾ ਕਰਕੇ
ਕਰਤਾ ਕੰਮ। ਆ ਗਿਆ, ਕਰੀ।
ਓਏ, ਐ ਨਿਕਲਣਾ ਸੀ ਭਰਾ ਵਿੱਚੋਂ।
ਟੱਟੂ ਨਿਕਲਣਾ ਸੀ।
ਹੋਰ ਕਿਵੇਂ ਨਿਕਲਣਾ ਸੀ?
ਇੱਥੇ ਤੂੰ ਕਿਵੇਂ ਕੱਢ ਲੈਣਾ? ਲਓ ਜੀ, ਕਹਿੰਦੇ ਆਪਦੀ ਮੈਗੀ ਬਣਾ ਕੇ ਤੇ ਆਪਦੀ ਚਾਹ ਬਣਾ ਕੇ ਪੀਣੀ ਆ ਮੇਰੇ ਦੋਸਤੋ। ਥੱਲੇ ਕਹਿੰਦੇ ਉਹਦੇ ਗੰਗਾ ਵਗਦੀ ਪਈ ਆ ਤੇ ਹੋਰ ਹੀ ਇੱਥੇ ਕਹਿੰਦੇ ਮੈਗੀ ਬਣਦੀ ਪਈ ਆ ਤੇ ਉਹ ਉੱਥੇ ਕਹਿੰਦੇ ਬੱਸ ਵਾਲੇ ਯਾਤਰਾ ਕਰਕੇ ਆ ਗਏ ਤੇ ਆਹ ਆਪਣੀ ਫਿਗੋ ਖੜੀ ਆ। ਤੇ ਆਪਾਂ ਚੱਲੇ ਆ ਸ੍ਰੀ ਹੇਮਕੁੰਟ ਸਾਹਿਬ ਨੂੰ। ਪਹਾੜੀਆਂ ਦੇ ਵਿਚਾਲੇ ਆ ਤੇ ਹਵਾ ਵਗ ਰਹੀ ਆ ਨਜ਼ਾਰੇ ਦੀ।
ਮੈਗੀ ਦੇ ਨਜ਼ਾਰੇ ਪੂਰੇ ਆਉਂਦੇ ਆ, ਇੱਧਰ ਵੇਖੋ।
ਮੈਗੀ ਵਿੱਚ ਪਾਣੀ ਦੇ ਪਾ ਲਈ ਅੱਖੀਆਂ ਦੇ।
ਆ ਚਾਹ ਬਣੀ ਜਾਂਦੀ ਤੇ ਮੈਗੀ ਚੱਲ ਰਹੀ ਕਹਿੰਦੇ ਪਹਾੜਾਂ ਦੇ ਵਿੱਚ। ਇਹਦੇ ਨਾਲ ਦਾ ਆਨੰਦ ਨਹੀਂ ਆਉਣਾ ਮੇਰੇ ਮਿੱਤਰੋ। ਜੇ ਤੁਸੀਂ ਇਹ ਆਨੰਦ ਲੈਣਾ ਚਾਹੁੰਦੇ ਹੋ ਤੇ ਆਉਣਾ ਹੀ ਪੈਣਾ, ਨਾਲ ਚੁੱਲ੍ਹਾ ਘਰੋਂ ਲਿਆਉਣਾ ਹੀ ਪੈਣਾ। ਚਾਹ ਮਾਰਦੀ ਆ ਉਬਾਲੇ, ਮੈਂ ਕਹਿੰਦਾ ਕਾੜ ਕਾੜ ਕੇ ਪੀਵਾਂਗੇ, ਨਜ਼ਾਰੇ ਲਵਾਂਗੇ ਪੂਰੇ। ਆਓ। ਮੈਗੀ, ਮੈਗੀ ਆ ਕੇ ਮੈਗੀਆਂ ਕੁੜੀ ਜਾਵੇ, ਭਾਂਡੇ ਵੀ ਚੱਟਣੋਂ ਨਹੀਂ ਹਟਦੇ। ਇਹ ਭੈਣ ਚੋ ਕੁੱਤਿਆਂ ਦੀ ਜਿੰਸ ਕਿੱਥੋਂ ਆ ਗਈ ਸਾਲੀ? ਇਹ ਸਾਡੇ ਘਰੇ ਕਿੱਥੇ ਜੰਮ ਪਏ? ਹਾਂ, ਲੈ, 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 ਲੈ।
ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਦੇ ਆ।
ਹਾਂ, ਦੱਸਣਾ ਕੀ ਪੈਣਾ ਆ, ਜੀਭਾਂ ਮਾਰ ਮਾਰ ਕੇ। ਬਾਬੇ ਪਹਾੜਾਂ 'ਚ ਆਏ ਆ, ਆਨੰਦ ਲੈ ਰਹੇ ਆ। ਤੇ ਇਹ ਫਿੱਗੋ ਆਪਣੀ ਲੱਦੀ ਪਈ ਆ ਸਮਾਨ ਦੇ ਨਾਲ। ਉਤੋਂ ਆਹ ਵੇਖ ਲਓ ਸਾਡੇ ਗਾਉਂਡਰ, ਹੈਂ, ਚਾਵਾਂ ਪੀਂਦੇ ਆ ਕਾੜ ਕਾੜ ਕੇ। ਕਹਿੰਦੇ ਕਹਿੰਦੇ ਚਾਹ ਪੀਂਦੇ ਆ ਕਾੜ ਕਾੜ ਕੇ।
ਬਣਾਉਂਦੇ ਠਾ ਠਾ ਕੇ। ਬੁੰਨ ਬਣਾਉਂਦੇ।
ਕਿਆ ਬਾਤ ਹੈ ਜੀ।
ਜਿੱਥੇ ਵੀ ਜਾਈਦਾ ਉੱਥੇ ਹੀ ਬੀਰਾਂ ਬੂਰਾਂ ਹੀ ਤੇ ਬੋਤਲਾਂ ਬੋਤਲਾਂ ਹੀ।
ਬਈ ਆਨੰਦ ਲੈਂਦੇ ਆ ਲੋਕ ਪਹਾੜਾਂ ਦੇ ਨਜ਼ਾਰੇ, ਆ ਜਾਓ।
KFC ਵਾਲੇ ਬਕਟ ਪਏ ਹੁੰਦੇ ਆ।
ਪੱਕ ਕੇ ਤਿਆਰ ਹੋਏ ਫਸਲਾਂ ਦੇ ਦਾਣੇ ਜੋ ਵੇਲੇ ਨਾਲ ਸਾਂਭੇ ਜਾਣ, ਸਾਰਾ ਸਾਲ ਖਾਣੇ ਜੋ।
ਰਵਿੰਦਰ ਪਚਕਿੰਡੀ।
ਕਿਹਨੇ ਨਾਂ ਰੱਖਿਆ? ਕਿਹਦਾ ਨਾਂ ਹੈ?
ਤੇਰਾ ਨਾਮ ਪਚਕਿੰਡੀ।
ਲਓ ਜੀ, ਹਰਿਦੁਆਰ ਦੇ ਨੇੜੇ ਆ ਤੇ ਕਹਿੰਦੇ ਚਾਹ ਪੀਣੀ ਆ, ਮੁੰਡੇ ਕਹਿੰਦੇ ਚਾਹ ਪੀਣੀ ਆ, ਚਾਹ ਧਰ ਲਈ ਆ। ਹੈਂ, ਬਸ ਹਰਿਦੁਆਰ ਰਹਿ ਗਿਆ ਸਾਡਾ, ਰੱਬ ਭਲਾ ਕਰੇ, 24 ਕਿਲੋਮੀਟਰ। ਤੇ ਚਾਹ ਸਾਡੀ ਤਿਆਰ ਆ, ਚਾਹ ਉਬਲ ਗਈ ਆ। ਹੈਂ।
ਮਾਲ ਪਾਇਆ ਵਿੱਚ।
ਕਿੱਥੋਂ ਪਾਇਆ? ਲਿਆਂਦਾ ਕਿੱਥੋਂ ਦੀ? ਸਾਲੇ ਨਹੀਂ ਤਾਂ ਗੈਸ ਦੇ ਕੈਪਸੂਲ ਮਿਲਦੇ ਨਹੀਂ, ਸਮਾਨ ਪਾਇਆ ਚ ਪੋਸਤ ਪਾਇਆ ਵੱਡਾ ਤੂੰ। ਚਾਰ ਪੰਜ ਪਾ ਦੇ, ਦਵਾ ਦੇ ਤਾਂ। ਲਓ ਵੀ ਸੱਜਣੋ, ਆਪਾਂ ਪਹੁੰਚ ਗਏ ਆ ਜਿਹੜਾ ਰਿਸ਼ੀਕੇਸ਼ ਹੇਮਕੁੰਟ ਸਾਹਿਬ ਵਾਲਾ ਗੁਰਦੁਆਰਾ। ਤੇ ਕਹਿੰਦੇ ਇੱਥੋਂ ਬੁਕਿੰਗ ਕਰਵਾ ਕੇ, ਸਾਰਾ ਕਰਵਾ ਕੇ, ਮੱਥਾ ਟੇਕ ਕੇ ਤੇ ਫਿਰ ਗਾਂਹ ਜਾਣਾ। ਤੇ ਚਲੋ ਮਿਲਦੇ ਆ ਜੀ ਅਗਲੇ ਪੜਾਅ ਤੇ। ਇਹ ਹੈ ਜੀ ਹੇਮਕੁੰਟ ਸਾਹਿਬ ਦਾ, ਜਿੱਥੋਂ ਆਪਣੀ ਯਾਤਰਾ ਸ਼ੁਰੂ ਹੁੰਦੀ ਰਿਸ਼ੀਕੇਸ਼ ਸਾਹਿਬ ਤੋਂ। ਤੇ ਜਿੱਦਾਂ ਉੱਥੇ ਬਣਿਆ ਹੋਇਆ, ਇਦਾਂ ਹੀ ਬਣਿਆ ਹੋਇਆ ਗੁਰੂ ਘਰ। ਲਓ ਜੀ, ਅੱਗੇ ਯਾਤਰਾ ਅਸੀਂ ਸ਼ੁਰੂ ਕਰ ਦੇਣ ਲੱਗੇ ਆਂ। ਤੇ ਦੁਪਹਿਰ ਦਾ 1:30 ਵੱਜਿਆ ਹੋਇਆ, ਟੈਂਕੀ ਅੱਧੀ ਕੁ ਸੀ। ਹਾਂ, ਚਲੋ ਫੁੱਲ ਕਰਾ ਕੇ ਫੇਰ ਹੀ ਤੁਰਦੇ ਆਂ।
ਤੇ ਚੱਲਦੇ ਆ। ਐ ਵੀ ਮਿੱਤਰਾ, ਕਹਿੰਦੇ ਹੁਣ ਉੱਥੇ ਜਾਣ ਵਾਲੇ ਰੋਡ ਵੀ ਵਧੀਆ ਬਣਾ ਦੇ। ਅੱਗੇ ਪੁਲਿਸ ਖੜੀ ਆ, ਮੈਂ ਨੀਵਾਂ ਕਰ ਲਿਆ ਫੋਨ। ਇਹ ਕਿਆ ਬਾਤ ਆ, ਜੱਟਾ ਫੋਟੋਆਂ ਖਿਚਾਉਂਦਾ ਬਾਈ। ਬਹੁਤ ਸੋਹਣਾ ਪੁਲ ਆ, ਬਹੁਤ ਸੋਹਣਾ ਵੈਦਰ ਆ। ਸ਼੍ਰੀ ਹੇਮਕੁੰਟ ਸਾਹਿਬ ਨੂੰ ਚੱਲੇ ਆ।
ਵੈਦਰ ਨਜ਼ਾਰੇ ਵਾਲਾ, ਨਜ਼ਾਰੇ ਵਾਲਾ।
ਪੂਰਾ ਨਜ਼ਾਰੇ ਦਾ ਕੀ ਕਹਿੰਦੇ, ਪਹਾੜਾਂ ਦੇ ਪਹਾੜ ਚੜੇ ਪਏ ਆ। ਐਡੇ ਐਡੇ ਪਹਾੜ ਪਿੰਡ 'ਚ ਵੇਖੇ ਹੀ ਨਹੀਂ ਸੀ ਅਸੀਂ
ਜਿੱਡੇ ਇੱਥੇ ਆ।
ਜਿਹੜੇ ਇੱਥੇ ਆ। ਆਹ ਮੇਰੇ ਵੀਰਿਓ, ਆਇਆ ਕਰੋ, ਤੁਰਿਆ ਫਿਰਿਆ ਕਰੋ, ਫਨ ਕਰਿਆ ਕਰੋ। ਉਹ ਜੀ ਅੱਜ ਦਾ ਸਟੇ ਆਪਣਾ ਹੋ ਗਿਆ।
ਹੁਣ ਅਸੀਂ ਕੁਲਫੀ ਖਾਣ ਚੱਲੇ ਆ।
ਗੁਰੂ ਲੰਗਰ ਦਮਦਮਾ ਸਾਹਿਬ, ਗੋਬਿੰਦ ਸਿੰਘ ਦੀ ਨਗਰੀ ਆ। ਉੱਥੇ ਪ੍ਰਸ਼ਾਦਾ ਪਾਣੀ ਛਕ ਲਿਆ ਸੀ ਤੇ ਖਾਂਦੇ ਆ ਕੁਲਫੀ ਸ਼ੁਲਫੀ, ਦੇਖਦੇ ਆ।